ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼, ਗਊ ਰਕਸ਼ਾ ਦਲ।
ਅੱਜ ਦੀ ਜਿਹੜੀ ਪ੍ਰੈਸ ਵਾਰਤਾ ਰੱਖੀ ਹੈ, ਥੋੜ੍ਹੀ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਅੱਜ ਪ੍ਰੈਸ ਬੁਲਾਉਣ ਦਾ ਮੇਰਾ ਸਭ ਤੋਂ ਵੱਡਾ ਮਕਸਦ ਹੈ, ਕੱਲ੍ਹ ਤੁਸੀਂ ਦੇਖਿਆ ਪੰਜਾਬ ਦੀ ਧਰਤੀ ਤੇ ਰਾਜਪੁਰਾ ਦੇ ਨੇੜੇ ਬਨੂੜ 'ਚ ਇੱਕ ਕੋਲਡ ਸਟੋਰ ਦੇ ਅੰਦਰ, ਜਿਸ ਦੇ ਅੰਦਰ ਅਮੁਲ ਦੇ ਸਾਰੇ ਪ੍ਰੋਡਕਟ ਸੀ, ਉਸ ਕੋਲਡ ਸਟੋਰ ਦੇ ਅੰਦਰ ਗਊ ਦਾ ਮਾਸ ਬਹੁਤ ਵੱਡੀ ਮਾਤਰਾ ਵਿੱਚ ਪਕੜਿਆ ਗਿਆ, ਜਿਹਦੇ ਅੰਦਰ ਖੂਨ ਨਾਲ ਭਰੇ ਹੋਏ ਅਲੱਗ ਤੋਂ ਬੈਗ ਔਰ ਛੋਟੇ ਬਛੜੇ ਗਊਆਂ ਦੇ, ਉਹਨਾਂ ਦੇ ਹੱਡੀਆਂ ਰੱਖੀਆਂ ਹੋਈਆਂ ਸੀ। ਜਦੋਂ ਮੈਂ ਪਤਾ ਕਰਿਆ, ਕਹਿੰਦੇ ਖਰੋੜਿਆਂ ਵਾਸਤੇ ਕੋਈ ਸੂਪ ਬਣਦਾ, ਉਹ ਵੀ ਉਹਦੇ ਅੰਦਰ ਬਰਾਮਦ ਹੋਇਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਪੰਜਾਬ ਦੇ ਅੰਦਰ ਹੀ ਲਗਾਤਾਰ ਕੰਟੇਨਰ ਫੜੇ ਜਾਣਾ ਗਊ ਮਾਸ ਦੇ, ਔਰ ਆ ਤੁਹਾਡੇ ਸਾਹਮਣੇ ਕੱਲ੍ਹ ਸਟੋਰ ਪਕੜਿਆ ਗਿਆ, ਪਹਿਲਾਂ ਅੰਮ੍ਰਿਤਸਰ ਫੈਕਟਰੀ ਪਕੜੀ ਗਈ, ਜਲੰਧਰ ਫੈਕਟਰੀ ਪਕੜੀ ਗਈ, ਬਹੁਤ ਜਗ੍ਹਾ ਇਹ ਅਸੀਂ ਟਿਕਾਣੇ ਪਕੜੇ ਆ ਜਿੱਥੇ ਗਊ ਮਾਸ ਕੱਟਿਆ ਜਾਂਦਾ ਤੇ ਪੈਕ ਕੀਤਾ ਜਾਂਦਾ। ਮੈਂ ਇਹ ਸੋਚਦਾ, ਸਰਕਾਰ ਕੋਲੋਂ ਪੁੱਛਣਾ ਚਾਹੁੰਦਾ ਮੈਂ, ਸਰਕਾਰ ਸਾਨੂੰ ਆਪਣੇ ਨੁਮਾਇੰਦੇ ਭੇਜ ਕੇ ਸਪਸ਼ਟੀਕਰਨ ਦੇ ਕਿ ਇਹ ਜਿਹੜਾ ਬਫੈਲੋ ਦਾ ਹੋਵੇ, ਗਾਂ ਦਾ ਮਾਸ ਹੋਵੇ, ਕਿਆ ਪੰਜਾਬ ਦੇ ਅੰਦਰ ਖਾਇਆ ਜਾਂਦਾ ਹੈ, ਪੰਜਾਬ ਦੇ ਅੰਦਰ ਸਪਲਾਈ ਕਰਿਆ ਜਾਂਦਾ? ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ। ਸਰਕਾਰ ਸਖਤੀ ਨਾਲ ਉਹਨਾਂ ਨੂੰ ਪੁੱਛੇ ਤੇ ਸਾਨੂੰ ਪਬਲਿਕ 'ਚ ਦੱਸਿਆ ਜਾਵੇ, ਨਹੀਂ ਫਿਰ ਅਸੀਂ ਇਹ ਸਮਝਾਂਗੇ ਇਹ ਸਰਕਾਰ ਦੀ ਮਿਲੀ ਭਗਤ ਨਾਲ ਹੋ ਰਿਹਾ।
ਇਹ ਕੱਲ੍ਹ ਜਿਹੜਾ ਮਾਲ ਸਤੀਸ਼ ਜੀ ਫੜਿਆ ਗਿਆ ਹੈ, ਇਹਦੇ ਵਿੱਚ ਵਾਰ-ਵਾਰ ਵੀਡੀਓ 'ਚ ਕੁਝ ਬੰਦੇ ਹੀ ਕਹਿੰਦੇ ਦਿਖਾਈ ਦੇ ਰਹੇ ਸੀਗੇ ਇਹ ਬਫੈਲੋ ਦਾ ਹੈ, ਬਫੈਲੋ ਮੀਟ ਹੈ। ਕੀ ਬਫੈਲੋ ਮੀਟ ਤੇ ਵੀ ਕੋਈ ਪਾਬੰਦੀ ਹੈ ਜਾਂ?
ਦੇਖੋ, ਕਾਓ ਮੀਟ ਦਾ ਬੀਫ ਦਾ ਰੈਪਰ ਨਹੀਂ ਲਾ ਸਕਦੇ, ਕਿਉਂਕਿ ਇਹ 2 ਨੰਬਰ ਦਾ ਧੰਦਾ ਹੈ, ਕਿਤੇ ਵੀ ਅਲਾਊਡ ਨਹੀਂ ਹੈ ਕਾਓ ਬੀਫ ਸ਼ਰੇਆਮ ਟਰੱਕਾਂ ਦੇ ਅੰਦਰ ਭਰ ਕੇ ਲੈ ਕੇ ਜਾਣਾ। ਇਸ ਕਰਕੇ ਇਹ ਰੈਪਰ ਬਦਲਦੇ ਆ। ਜਿੰਨੀਆਂ ਵੀ ਅਸੀਂ ਟਰੱਕ ਪਕੜੇ ਆ, ਉਹਨਾਂ 'ਤੇ ਬਫੈਲੋ ਲਿਖਿਆ ਹੁੰਦਾ, ਕਿਸੇ 'ਤੇ ਚਿਕਨ ਲਿਖਿਆ ਹੁੰਦਾ, ਕਿਸੇ 'ਤੇ ਫਿਸ਼ ਲਿਖਿਆ ਹੁੰਦਾ। ਜਦੋਂ ਰਿਪੋਰਟ ਆਉਂਦੀ ਹੈ ਤਾਂ ਉਹ ਕਾਊ ਮੀਟ ਹੁੰਦਾ। ਪਰ ਖਾਸ ਕਰਕੇ ਮੈਂ ਤੁਹਾਨੂੰ ਦੱਸਦਾ, ਇਹ ਕਲਕੱਤੇ ਤੋਂ ਗੱਡੀ ਆਈ ਹੈ। ਕਲਕੱਤੇ 'ਚ ਤਾਂ ਸਿਰਫ ਗਾਵਾਂ ਹੀ ਵੱਢੀਆਂ ਜਾਂਦੀਆਂ। ਇਹ ਤਾਂ ਕੋਈ ਸੋਚਣ ਦੀ, ਕੋਈ ਸਾਡੇ ਵਾਸਤੇ ਵੀ ਕੋਈ ਬਹੁਤੀ ਸੋਚ ਵਿਚਾਰ ਵਾਲੀ ਗੱਲ ਨਹੀਂ ਹੈ, ਕਿਉਂਕਿ ਉੱਥੋਂ ਕਾਓ ਹੀ ਕੱਟ ਕੇ ਉੱਥੋਂ ਆਇਆ ਕਰਦਾ।
ਇੱਕ ਹੋਰ ਬੜੀ ਵੱਡੀ ਗੱਲ ਹੈ ਜੀ, ਜਿਵੇਂ ਕੱਲ੍ਹ ਕੋਲਡ ਸਟੋਰ ਦੇ ਵਿੱਚ ਸਮਾਨ ਫੜਿਆ ਗਿਆ, ਉੱਥੇ ਹੋਰ ਵੀ ਡੇਅਰੀ ਪ੍ਰੋਡਕਟ ਵੀ ਪਏ ਸੀਗੇ, ਕਾਫੀ ਸਮਾਨ ਉਹਦੇ ਵਿੱਚ ਪਿਆ ਸੀਗਾ। ਇਹ ਕੀ ਰੱਖ ਸਕਦੇ ਆ ਇੱਦਾਂ, ਸਟੋਰੇਜ ਕਰ ਸਕਦੇ ਆ ਮੀਟ ਕਿਸੇ ਚੀਜ਼ ਨਾਲ?
ਨਹੀਂ, ਬਿਲਕੁਲ ਨਹੀਂ ਰੱਖਿਆ ਜਾਣਾ ਚਾਹੀਦਾ। ਮੈਂ ਤਾਂ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਕਹਾਂਗਾ, ਜਿੱਥੇ 50 ਤੋਂ 60% ਲੋਕ ਅਮੁਲ ਦਾ ਪ੍ਰੋਡਕਟ ਯੂਜ਼ ਕਰਦੇ ਆ, ਦੁੱਧ ਵੀ ਯੂਜ਼ ਕਰਦੇ ਆ, ਕਰੀਮਾਂ ਵੀ ਯੂਜ਼ ਕਰਦੇ ਆ। ਤਾਂ ਹੁਣ ਉਹਨਾਂ ਨੂੰ ਸੋਚਣਾ ਪਏਗਾ, ਇੱਕ ਆਸਥਾ ਨੂੰ ਵੀ, ਕਰੋੜਾਂ ਲੋਕਾਂ ਦੀ ਆਸਥਾ ਨੂੰ ਵੀ ਠੇਸ ਪੁੱਜੀ ਹੈ, ਕਿਉਂਕਿ ਪੂਰੇ ਦੇਸ਼ ਦੇ ਅੰਦਰ ਇਸ ਪ੍ਰੋਡਕਟ ਦੀ ਸਪਲਾਈ ਹੈ, ਜਿਹਦੇ ਮਾਲਕ ਗੁਜਰਾਤ ਦੇ ਅੰਦਰ ਬੈਠੇ ਆ। ਇਹ ਵੀ ਜਿਹੜਾ ਮਾਲਕ ਹੈ ਮਨਸੂਰ ਅਲੀ ਜੋ ਵੀ ਹੈ, ਇਹ ਵੀ ਗੁਜਰਾਤ ਤੋਂ ਹੈ, ਜਿਹੜੀ ਇਸਨੇ ਇੱਥੇ ਆ ਕੇ ਸੈਟਅਪ ਲਗਾਇਆ ਇੱਕ, ਜਿਹਦਾ ਕੋਲਡ ਸਟੋਰ ਹੈ।
ਜਿਹਦਾ ਕੋਲਡ ਸਟੋਰ ਹੈ।
ਕਲਕੱਤੇ ਤੋਂ ਜੇ ਉਹਨਾਂ ਨੇ ਐਕਸਪੋਰਟ ਕਰਨਾ ਤਾਂ ਉਹ ਦਿੱਲੀ ਦੇ ਰਸਤੇ ਦਿੱਲੀ ਤੱਕ ਪਹੁੰਚ ਗਏ, ਦਿੱਲੀ ਤੋਂ ਫਿਰ ਪੰਜਾਬ ਆ ਰਹੇ ਹੈ। ਹੁਣ ਜੇ ਉਹਨਾਂ ਨੇ ਐਕਸਪੋਰਟ ਕਰਨਾ ਹੁੰਦਾ, ਉਹ ਫਿਰ ਵਾਪਸ ਜਾਣਗੇ ਦਿੱਲੀ ਨੂੰ, ਫਿਰ ਉੱਥੋਂ ਉਹ ਜਾਂ ਗੁਜਰਾਤ ਨੂੰ ਜਾਣ ਜਾਂ ਕਿਤੇ ਵੀ ਜਾਣ। ਤਾਂ ਇਹ ਇੱਕ ਸਾਜ਼ਿਸ਼ ਮੰਨੀ ਜਾ ਸਕਦੀ ਹੈ, ਕਿਉਂਕਿ ਪੰਜਾਬ ਦੇ ਅੰਦਰ ਇਹ ਲੋਕਾਂ ਨੂੰ ਲੜਾਉਣ ਦਾ ਸਾਜ਼ਿਸ਼ ਮੈਂ ਸਮਝਦਾ। ਹਿੰਦੂ ਮੁਸਲਮਾਨ ਨਾਲ ਲੜੇ, ਹਿੰਦੂ ਸਿੱਖ ਨਾਲ ਵੀ ਲੜੇ। ਪੰਜਾਬ ਦੇ ਅੰਦਰ ਇਹ ਇਹਨਾਂ ਦੀ ਸਾਜ਼ਿਸ਼ ਮੈਂ ਕਹਿੰਦਾ ਬਈ ਕਾਮਯਾਬ ਨਹੀਂ ਹੋ ਸਕਦੀ। ਮਾੜੇ ਤੋਂ ਮਾੜਾ ਸਮਾਂ ਪੰਜਾਬ ਤੇ ਆਇਆ, ਪਰ ਹਿੰਦੂ ਸਿੱਖ ਕਦੇ ਆਪਸ 'ਚ ਨਹੀਂ ਲੜਿਆ। ਪਰ ਇਹ ਸਾਜ਼ਿਸ਼ ਦੇ ਤਹਿਤ ਹੀ ਸਾਰਾ ਜਿਹੜਾ ਕੰਮ ਹੋ ਰਿਹਾ ਹੈ, ਕੋਸ਼ਿਸ਼ ਹੋ ਰਹੀ ਹੈ।
ਕੱਲ ਸਾਰਾ ਦਿਨ ਤੁਹਾਡੀ ਟੀਮ ਮੌਜੂਦ ਰਹੀ ਜੀ ਉੱਥੇ, ਤੇ ਜਿਵੇਂ ਕੱਲ ਫੜਿਆ ਗਿਆ ਗਊ ਮਾਸ ਹੈ ਜਾਂ ਬਫੈਲੋ ਮਾਸ ਜੋ ਵੀ ਹੈ, ਉਹਦੀ ਫਿਰ ਅੱਗੇ ਕੀ ਪੈਰਵੀ ਤੁਸੀਂ ਕਰੋਗੇ ਜਾਂ ਅੱਗੇ ਕਿੰਨੇ ਦਿਨ ਬਾਅਦ ਉਹਦਾ ਰਿਜ਼ਲਟ ਆਏਗਾ ਤੇ ਕੀ ਹੁਣ ਉਹ ਪਰਚਾ ਦਰਜ ਹੋ ਗਿਆ, ਇਹ ਵੀ ਦੱਸੋ ਇਹਦੇ ਬਾਰੇ।
ਹਾਂ, ਪਰਚਾ ਦਰਜ ਹੋ ਚੁੱਕਿਆ, FIR number ਸ਼ਾਇਦ 19 ਹੈ, ਤੇ ਉਹਦੇ ਅੰਦਰ ਧਾਰਾ ਵੀ ਜੋ ਅਸੀਂ ਕਹੀਆਂ ਸੀ ਉਹ ਧਾਰਾ ਲੱਗ ਚੁੱਕੀਆਂ। ਸਾਡੇ ਜਿਹੜਾ ਨੈਕਸਟ ਸਟੈਪ ਹੈ, ਇੱਕ ਤਾਂ ਕੋਲਡ ਸਟੋਰ ਨੂੰ ਸੀਲ ਕਰਾਉਣਾ, ਪੂਰੇ ਕੋਲਡ ਸਟੋਰ ਨੂੰ ਇੱਕ ਕੈਬਨ ਦੇ ਅੰਦਰ ਉਹਨਾਂ ਨੇ ਰੱਖ ਕੇ ਫਿਲਹਾਲ ਕੱਲ੍ਹ ਸੀਲਿੰਗ ਕਰ ਦਿੱਤੀ ਗਈ ਹੈ। ਅਸੀਂ ਪੂਰੇ ਕੋਲਡ ਸਟੋਰ ਨੂੰ ਸੀਲ ਕਰਵਾਵਾਂਗੇ ਔਰ ਜਿਹੜੇ ਲੋਕ ਜ਼ਿੰਮੇਵਾਰ ਹੈ, ਜਿਹੜਾ ਮਾਲਿਕ ਹੈ ਮੀਟ ਦਾ, ਉਹਨਾਂ 'ਤੇ ਪਰਚਾ, ਜੋ ਕੋਲਡ ਸਟੋਰ ਦਾ ਮਾਲਕ ਹੈ ਉਹਨਾਂ 'ਤੇ ਪਰਚਾ, ਜੋ ਕੋਲਡ ਸਟੋਰ ਦੇ ਅੰਦਰ ਜ਼ਿੰਮੇਵਾਰ ਬੰਦੇ ਹੈ, ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਇਹ ਧੰਦਾ ਚੱਲ ਰਿਹਾ ਸੀ, ਜੋ ਕਾਗਜ਼ ਕੱਟ ਰਹੇ ਸੀ, ਬਿੱਲ ਬਣਾ ਰਹੇ ਸੀ, ਉਹ ਸਾਰਿਆਂ 'ਤੇ ਕਾਰਵਾਈ ਕਰਵਾਵਾਂਗੇ।
ਜੀ, ਇੱਕ ਜਿਹੜਾ ਕੋਲਡ ਸਟੋਰ ਦਾ ਮੈਨੇਜਰ ਸੀਗਾ, ਤੁਹਾਡੀ ਗੱਲਬਾਤ ਚੱਲ ਰਹੀ ਸੀਗੀ ਤੇ ਵਿਕਾਸ ਉਹਦਾ ਨਾਂ ਸੀਗਾ, ਤੇ ਬਾਰ-ਬਾਰ ਤੁਹਾਡੀ ਵੀ ਬਹਿਸਬਾਜ਼ੀ ਹੋ ਰਹੀ ਸੀਗੀ ਉਹਦੇ ਵਿੱਚ, ਤੁਹਾਡੀ ਗੱਲ ਮਤਲਬ ਉਹਨੇ ਮੰਨਿਆ ਕਿ ਵੀਡੀਓ ਵੀ
ਜੀ, ਜਿਸ ਤਰ੍ਹਾਂ ਗੱਲ ਕਰੀ ਜਾਵੇ ਤਾਂ ਤੁਸੀਂ ਜਿਹੜੀ ਹੈਗੀ ਹੈ।
ਉਹ ਸਾਨੂੰ ਬਾਰ-ਬਾਰ ਇਹ ਕਹਿ ਰਿਹਾ ਸੀ ਸਾਡੇ ਕੋਲ ਲਾਇਸੈਂਸ ਹੈ, ਤੇ ਸਾਡੇ ਕੋਲ ਹਾਈ ਕੋਰਟ ਦੇ ਐਡਵੋਕੇਟ ਸਾਡੇ ਜਿਹੜੇ ਗਊ ਰਕਸ਼ਾ ਦਲ ਦਾ ਕੰਮ ਦੇਖਦੇ ਆ, ਉਸਨੇ ਉਹ ਸਰਟੀਫਿਕੇਟ ਮੰਗਵਾਇਆ।
ਵਾਇਰਲ ਹੋ ਰਹੀ ਹੈ?
ਜਦੋਂ ਸਰਟੀਫਿਕੇਟ ਦੇਖਿਆ, ਉਹਦੇ ਅੰਦਰ ਬਫੈਲੋ ਔਰ ਕਾਓ ਬੀਫ ਦਾ ਕੋਈ ਵੀ ਜ਼ਿਕਰ ਨਹੀਂ ਸੀ। ਸਿੰਪਲ ਮੀਟ ਦਾ ਲਾਇਸੈਂਸ ਉਹ ਵਿੱਚ ਲਿਖਿਆ ਹੋਇਆ ਸੀ। ਮੀਟ ਦੀ ਜਿਹੜੀ ਡੈਫੀਨੇਸ਼ਨ ਹੈ, ਉਹ ਆਪਾਂ ਮਟਨ ਕਹਿ ਸਕਦੇ ਹਾਂ, ਆਪਾਂ ਚਿਕਨ ਕਹਿ ਸਕਦੇ ਹਾਂ, ਆਪਾਂ ਫਿਸ਼ ਕਹਿ ਸਕਦੇ ਹਾਂ। ਉਹ ਬਫੈਲੋ ਮੀਟ ਔਰ ਕਾਓ ਮੀਟ ਦੇ ਅੰਦਰ ਨਹੀਂ ਆਉਂਦਾ। ਉਹ ਸਰਾਸਰ ਇੱਕ ਉਹ ਪਬਲਿਕ ਨੂੰ ਇਹ ਦਿਖਾਣਾ ਚਾਹ ਰਿਹਾ ਸੀ ਵੀ ਸਾਡੇ ਕੋਲ ਲਾਇਸੈਂਸ ਹੈ। ਉਹਦਾ ਅਸੀਂ ਪਰਦਾ ਫਾਸ਼ ਕਰਤੇ ਆ ਸਭ ਦੇ ਸਾਹਮਣੇ, ਉਹਦੀ ਕਾਪੀ ਦਿਖਾ ਕੇ ਪ੍ਰੈਸ ਰਿਪੋਰਟਰਾਂ ਨੂੰ ਤੇ ਉਹਨਾਂ ਨੂੰ ਪੜ੍ਹਾ ਕੇ ਵੀ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ।
ਤੁਹਾਨੂੰ ਕੋਈ ਇਹੋ ਜਿਹੀ ਸ਼ੰਕਾ ਵੀ ਹੈਗੀ ਹੈ ਜੀ ਵੀ ਪੰਜਾਬ ਦੇ ਵਿੱਚ ਹੋਰ ਵੀ ਇਹੋ ਜਿਹੇ ਕੋਲਡ ਸਟੋਰੇਜ ਹੋ ਸਕਦੇ ਹੈ?
ਇੱਕ ਤੁਸੀਂ ਇਹ ਵੀ ਕਹਿ ਰਹੇ ਸੀਗੇ,
ਬਿਲਕੁਲ, ਜੇ ਅਸੀਂ ਆਹ ਇੱਕ ਆਪਣੇ ਨੇੜੇ ਪਕੜਿਆ ਗਿਆ, ਇਹ ਪਕੜਿਆ ਨਹੀਂ ਜਾ ਸਕਦਾ ਸੀ। ਇਹ ਇੱਕ ਸਾਡੀ ਜਿਹੜੀ ਟੀਮ ਦਾ ਵਰਕ ਹੈ। ਮੈਂ ਜੇ ਡਿਟੇਲ 'ਚ ਤੁਸੀਂ ਪੁੱਛਣਾ ਚਾਹੋਗੇ, ਕਲਕੱਤੇ ਤੋਂ ਦੋ ਗੱਡੀਆਂ ਚੱਲੀਆਂ ਸੀ, ਜਿਹਦੇ 'ਚੋਂ ਇੱਕ ਗੱਡੀ ਅਸੀਂ ਪਲਵਲ ਪਕੜੀ, ਇਹ ਗੱਡੀ ਉੱਥੋਂ ਨਿਕਲ ਗਈ ਸੀ ਤੇ ਮੇਰੇ ਕੋਲ ਸੂਚਨਾ ਆਈ, ਨੰਬਰ ਦਿੱਤਾ ਗਿਆ। ਮੈਂ ਫਿਰ ਉਸ ਨੂੰ 2 ਦਿਨ ਟਰੇਸ ਕਰਿਆ ਗੱਡੀ ਨੂੰ, ਚਾਰੋਂ ਪਾਸੇ ਆਪਣੀਆਂ ਟੀਮਾਂ ਖੜੀਆਂ ਕਰੀਆਂ ਤੇ ਹਿਮਾਚਲ ਦੇ ਪੰਜੌਰ ਤੋਂ ਉੱਪਰ ਅਸੀਂ ਇਸ ਗੱਡੀ ਨੂੰ ਸੋਲਨ ਦੇ ਨੇੜੇ ਪਕੜ ਲਿਆ। ਜਦੋਂ ਦੇਖਿਆ, ਚੈੱਕ ਕਰੀ ਤਾਂ ਉਹ ਖਾਲੀ ਸੀ, ਜਦੋਂ ਕਿ ਇਸ ਗੱਡੀ 'ਚ ਪਿੱਛੋਂ ਮਾਸ ਭਰ ਕੇ ਆਇਆ ਸੀ। ਤੇ ਫਿਰ ਅਸੀਂ ਉਹਦੇ ਕੋਲੋਂ ਜਦੋਂ ਪੁੱਛਗਿੱਛ ਕਰੀ ਸਖਤਾਈ ਨਾਲ, ਫਿਰ ਉਸਨੇ ਸਾਨੂੰ ਦੱਸਿਆ ਵੀ ਇਹ ਜਿਹੜਾ ਮਾਸ ਸੀ ਇਹਦੇ ਅੰਦਰ, ਉਸਨੇ ਵੀ ਮੰਨਿਆ ਸੀ ਸਾਡੇ ਕੋਲ ਇਹ ਗਊ ਮਾਸ ਹੀ ਹੈ, ਮੈਂ ਉੱਥੇ ਉਤਾਰਿਆ ਹੈ ਬਨੂੜ ਦੇ ਅੰਦਰ। ਉਸੇ ਬੰਦੇ ਨੇ ਫਿਰ ਸਾਨੂੰ ਲੋਕੇਸ਼ਨ ਦਿੱਤੀ ਤਾਂ ਇਹ ਟਰੇਸ ਹੋਇਆ, ਨਹੀਂ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ। ਔਰ ਜਦੋਂ ਅਸੀਂ ਅੰਦਰ ਜਾ ਕੇ ਦੇਖਿਆ, ਪੰਜ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ। ਉਸ ਦਿਨ ਵੀ ਉਹਨਾਂ ਨੇ ਉੱਥੋਂ ਕੰਟੇਨਰ ਭਰ ਕੇ ਮਾਸ ਦੇ ਕੱਢੇ ਸੀ, ਜਿਨ੍ਹਾਂ ਦੇ ਉਹਨਾਂ ਨੇ ਸਾਨੂੰ ਨੰਬਰ ਵੀ ਦਿੱਤੇ, ਜਿਹੜੇ ਦਿੱਲੀ ਪੁੱਜ ਗਏ ਸੀ। ਸਾਡੇ ਕੋਲ ਲੋਕੇਸ਼ਨ ਆਈ ਉਹਦੀ, ਤੇ ਇਹਦਾ ਮਤਲਬ ਇਹ ਲੰਬੇ ਸਮੇਂ ਤੋਂ ਇਹ ਧੰਦਾ ਉੱਥੇ ਚੱਲ ਰਿਹਾ ਸੀ।
ਇੱਕ ਵੀਡੀਓ 'ਚ ਇਹ ਵੀ ਤੁਸੀਂ ਕਹਿ ਰਹੇ ਸੀਗੇ ਕਿ ਇਹ ਵੀਡੀਓ 'ਚ ਮੰਨਿਆ ਤੂੰ ਵਿਕਾਸ, ਬਹਿਸਬਾਜ਼ੀ ਹੋ ਰਹੀ ਸੀ, ਉਹ ਮੰਨਿਆ? ਵੀਡੀਓ ਹੈਗੀ ਹੈ ਤੁਹਾਡੇ ਕੋਲ ਜਿਹਦੇ ਵਿੱਚ ਉਹ ਕਹਿ ਰਹੇ?
ਉਸਨੇ ਕੀ ਮੰਨਣਾ ਹੈ? ਅਸੀਂ ਉਹਦੇ ਸਾਹਮਣੇ ਹੀ ਉਹਦਾ ਕਾਗਜ਼ ਫੜ ਕੇ ਉਹਦਾ ਲਾਇਸੈਂਸ ਪਬਲਿਕ ਦੇ ਸਾਹਮਣੇ ਓਪਨ ਕਰਤਿਆ ਵੀ ਇਹਦੇ ਅੰਦਰ ਕੋਈ ਤੁਹਾਡੇ ਕੋਲ ਲਾਇਸੈਂਸ ਨਹੀਂ ਹੈ।
ਠੀਕ ਹੈ।
ਇਹ ਹੋ ਸਕਦਾ ਵੀ ਛੋਟੇ ਛੋਟੇ ਕੋਰੀਅਰ ਬਣ ਕੇ ਵੀ ਸਪਲਾਈ ਹੁੰਦਾ ਹੋਵੇ ਇੱਥੇ।
ਬਿਲਕੁਲ ਸਹੀ ਕੁਐਸਚਨ ਕਰਿਆ ਤੁਸੀਂ, ਕਿਉਂਕਿ ਇਹ ਮੀਟ ਪੰਜਾਬ 'ਚ ਇਸ ਕਰਕੇ ਆ ਰਿਹਾ, ਸਾਨੂੰ ਇਹ ਸ਼ੰਕਾ ਹੈ ਵੀ ਇਹ ਸਪਲਾਈ ਹੁੰਦਾ। ਤੁਸੀਂ ਦੇਖਿਆ ਜਗ੍ਹਾ ਜਗ੍ਹਾ ਕੁਝ ਸਾਲਾਂ ਤੋਂ ਮੈਂ ਗੱਲ ਕਹਿ ਰਿਹਾ, ਆਪਣੇ ਰਾਜਪੁਰੇ ਤੋਂ ਲੈ ਕੇ ਪੂਰੇ ਪੰਜਾਬ 'ਚ ਹਰ ਪਾਸੇ ਵੱਡੇ ਵੱਡੇ ਪਤੀਲਿਆਂ ਵਾਲੇ ਯੂਪੀ ਤੋਂ ਆ ਕੇ, ਉਹ ਸਾਰੇ ਬਾਹਰਲੇ ਲੋਕ ਹੈ, ਵੱਡੇ ਵੱਡੇ ਪਤੀਲੇ ਲੈ ਕੇ ਬਿਰਿਆਨੀ ਦਾ ਕੰਮ ਕਰ ਰਹੇ ਹੈ। ਚਿਕਨ ਬਿਰਿਆਨੀ ਲਿਖਿਆ ਹੋਇਆ, ਪਰ ਉੱਥੇ ਗਊ ਮਾਸ ਨਾਲ ਬਿਰਿਆਨੀ ਖਵਾਈ ਜਾ ਰਹੀ ਹੈ। ਮੈਂ ਇਸ ਕਰਕੇ ਗੱਲ ਕਹਿ ਸਕਦਾ, ਪਿਛਲੇ ਦਿਨੀ ਲੁਧਿਆਣੇ ਦੇ ਅੰਦਰ ਮੈਂ ਲਾਈਵ ਹੋ ਕੇ ਉਹ ਬਿਰਿਆਨੀ ਵਾਲੀ ਦੁਕਾਨ ਤੇ ਗਊ ਮਾਸ ਪਕੜਿਆ ਸੀ, ਉੱਤੇ ਪਰਚਾ ਕਰਾਇਆ ਸੀ। ਤੇ ਅੱਜ ਵੀ ਉਹ ਦੁਕਾਨ ਬੰਦ ਪਈ ਹੈ। ਇਸ ਕਰਕੇ ਮੈਂ ਬੜੀ ਦੇਰ ਤੋਂ ਸਰਕਾਰਾਂ ਨੂੰ ਕਹਿ ਰਿਹਾ ਸੀ ਚੀਕ ਚੀਕ ਕੇ ਵੀ ਇਹ ਜਿਹੜੀਆਂ ਦੁਕਾਨਾਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ ਸ਼ਹਿਰਾਂ 'ਚੋਂ, ਇਹ ਗਊ ਮਾਸ ਇਹ ਵੇਚਦੇ। ਇਸੇ ਕਰਕੇ ਪੰਜਾਬ ਦੇ ਅੰਦਰ ਹੀ ਕਿਉਂ ਇੰਨਾ ਗਊ ਮਾਸ ਫੜਿਆ ਜਾਂਦਾ, ਐਡੇ ਐਡੇ ਫੈਕਟਰੀਆਂ ਫੜੀਆਂ ਜਾਂਦੀਆਂ ਐਡੇ ਐਡੇ।
ਜੀ, ਇਹ ਵੀ ਹੋ ਸਕਦਾ ਯੂਪੀ ਗਵਰਨਮੈਂਟ ਵੱਲੋਂ ਸਖਤੀ ਕੀਤੀ ਗਈ ਹੈ ਤੇ ਪੰਜਾਬ ਦੇ ਵਿੱਚ ਭਰਮਾਰ ਜ਼ਿਆਦਾ ਹੋ ਰਹੀ ਹੈ। ਪੰਜਾਬ ਗਵਰਨਮੈਂਟ ਦਾ ਫਿਰ ਕੀ ਸਟੈਂਡ ਹੋਊਗਾ?
ਜੇ ਯੂਪੀ ਗਵਰਨਮੈਂਟ ਨੇ ਸਖਤੀ ਕਰੀ ਹੁੰਦੀ ਤਾਂ ਫਿਰ ਦੇਸ਼ 'ਚੋਂ ਸਭ ਤੋਂ ਵੱਧ ਜਿਹੜੀ ਗਊ ਦਾ ਮਾਸ ਯੂਪੀ 'ਚੋਂ ਹੀ ਐਕਸਪੋਰਟ ਹੋ ਰਿਹਾ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨ ਆਂਕੜੇ ਆਏ ਆ ਸਾਹਮਣੇ, ਤੇ ਐਸੀ ਕੋਈ ਗੱਲ ਨਹੀਂ, ਯੂਪੀ ਦੇ ਅੰਦਰ ਵੀ ਧੜੱਲੇ ਨਾਲ ਗਊ ਮਾਤਾ, ਉਹਨਾਂ ਦਾ ਇੱਕ ਐਮਐਲਏ ਸਰਕਾਰ ਦਾ,
ਬੀਜੇਪੀ ਦਾ,
ਬੀਜੇਪੀ ਦਾ ਐਮਐਲਏ ਆਨੰਦ ਕੁਮਾਰ ਗੁੱਜਰ ਹੈ ਸ਼ਾਇਦ ਉਹਦਾ ਨਾਮ, ਲੋਨੀ ਤੋਂ ਐਮਐਲਏ ਹੈ, ਉਸਨੇ ਕਿਹਾ ਸੀ ਸਾਡੇ ਉੱਤਰ ਪ੍ਰਦੇਸ਼ ਦੇ ਅੰਦਰ 50,000 ਗਊ ਡੇਲੀ ਕੱਟੀ ਜਾ ਰਹੀ ਹੈ। ਇਹ ਉਹਨਾਂ ਦੇ ਮੁਖ ਦੀ ਜ਼ਬਾਨੀ ਹੈ। ਤੇ ਯੂਪੀ ਦੇ ਅੰਦਰ ਬਹੁਤ ਜ਼ਬਰਦਸਤ ਗਊ ਕਤਲੇਆਮ ਹੋ ਰਿਹਾ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।